ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤੁਹਾਨੂੰ ਮੈਂ ਹਰ ਵਾਰ ਦੀ ਤਰ੍ਹਾਂ ਕਹਿਣਾ ਰਾਜੇ, ਜੇ ਪੰਜਾਬ ਦੇ ਵਿੱਚ ਤੁਸੀਂ ਬਿਲਕੁਲ ਸਹੀ ਨੌਕਰੀ ਦੀ ਜਾਣਕਾਰੀ ਲੈਣੀ ਹੈ, ਜਿਹੜੀ ਪੋਸਟ ਜਮ੍ਹਾਂ ਐਕੂਰੇਟ ਹੋਊਗੀ, ਜਿਹੜੀ ਪੋਸਟ ਤੁਸੀਂ ਭਰ ਸਕਦੇ ਹੋ, ਉਹ ਨਹੀਂ ਹੈਗਾ। ਵਿੱਚ ਮੈਂ ਇਹੋ ਜਿਹੇ ਚੈਨਲ ਦੇਖਿਆ ਜਿਹਨਾਂ ਦੇ ਸਬਸਕ੍ਰਾਈਬਰ ਪੰਜ ਪੰਜ ਸੌ ਹੋਏ ਪਿਆ, ਸਾਰੀਆਂ ਉਹਨਾਂ ਦੀਆਂ ਜਿਹੜੀਆਂ ਨਿਊਜ਼ ਹੁੰਦੀਆਂ ਹੈਗੀਆਂ ਨੌਕਰੀਆਂ ਦੀਆਂ, ਸਾਰੀਆਂ ਫੇਕ ਹੁੰਦੀਆਂ ਹੈਗੀਆਂ। ਠੀਕ ਹੈ, ਆਪਾਂ ਵਿਊ ਵਾਸਤੇ ਕਦੇ ਕੋਈ ਵੀਡੀਓ ਨਹੀਂ ਪਾਈ ਅੱਜ ਤੱਕ ਸੋਹਣੇ। ਜਿੰਨੀਆਂ ਵੀ ਵੀਡੀਓ ਪਾਈ ਦੀਆਂ ਰਾਜੇ, ਉਹ ਤੁਹਾਡੇ ਵਾਸਤੇ, ਤੁਹਾਡੇ ਭਵਿੱਖ ਨੂੰ ਨਜ਼ਰ ਦੇ ਵਿੱਚ ਰੱਖਦੇ ਹੋਏ, ਤੁਹਾਡੀ ਹਰੇਕ ਬੱਚੇ ਨੂੰ ਨੌਕਰੀ ਦੀ ਲੋੜ ਆ। ਤੁਸੀਂ ਵੀ ਮੇਰੀ ਵੀਡੀਓ ਦੇਖਣ ਆਉਂਦੇ ਹੋ, ਹੈ ਨਾ, ਤੁਹਾਨੂੰ ਵੀਡੀਓ ਦੇਖਣ ਤੋਂ ਬਾਅਦ ਨਿਰਾਸ਼ਾ ਦਾ ਸਾਹਮਣਾ ਕਰਨਾ ਪਵੇ ਤਾਂ ਉਹ ਮੈਨੂੰ ਪਸੰਦ ਨਹੀਂ ਹੈਗਾ। ਠੀਕ ਹੈ, ਇੰਨਾ ਸਾਲ ਹੋ ਗਿਆ ਆਪਣੇ ਚੈਨਲ ਨੂੰ, ਤਾਂ ਕਰਕੇ ਆਪਾਂ ਹਮੇਸ਼ਾ ਆਪਣੇ ਚੈਨਲ 'ਤੇ ਉਹੀ ਵਧੀਆ ਚੀਜ਼ਾਂ ਲੈ ਕੇ ਆਏ ਜਿਹੜੀਆਂ ਅੱਗੇ ਵੀ ਲੈ ਕੇ ਆਉਂਦੇ ਰਹਾਂਗੇ। ਠੀਕ ਹੈ ਜੀ। ਹੁਣ ਰਾਜੇ ਇੱਕ ਪੰਜਾਬ ਦੇ ਵਿੱਚ ਇੱਕ ਨਵੀਂ ਭਰਤੀ ਨਿਕਲੀ ਹੈ, ਚੌਂਕੀਦਾਰਾਂ ਅਤੇ ਸੇਵਾਦਾਰਾਂ ਦੀ ਭਰਤੀ। ਤੁਹਾਨੂੰ ਪਤਾ ਹੈਗਾ ਇੱਕ ਸੌ ਬਹੱਤਰ ਪੋਸਟਾਂ ਨਿਕਲੀਆਂ ਹੈਗੀਆਂ, ਤਾਂ ਹੁਣ ਇੱਕ ਤਿੰਨ ਸੌ ਪਲੱਸ ਪੋਸਟਾਂ ਹੋਰ ਨਿਕਲੀਆਂ ਗਈਆਂ ਹੈਗੀਆਂ। ਇਹ ਵੀ ਗਰੁੱਪ ਡੀ ਦੀਆਂ ਪੋਸਟਾਂ ਹੈਗੀਆਂ, ਇਹਦੇ 'ਚ ਵੀ ਯੋਗਤਾ ਤਾਂ ਅੱਠਵੀਂ ਹੈਗੀ। ਅਤੇ ਕਿੰਨੇ ਕੈਂਡੀਡੇਟ ਇਹਦੇ 'ਚ ਭਰ ਸਕਦੇ ਆ? ਮੁੰਡੇ ਭਰ ਸਕਦੇ ਆ, ਕੁੜੀਆਂ ਭਰ ਸਕਦੀਆਂ, ਦੋਨੇ ਭਰ ਸਕਦੇ ਆ ਕਿ ਨਹੀਂ ਭਰ ਸਕਦੇ? ਨੌਕਰੀ ਸਰਕਾਰੀ ਹੈ। ਠੀਕ ਹੈ ਜੀ, ਕਿੱਥੇ ਰੱਖਣਗੇ, ਸਾਰਾ ਕੁਛ ਆਪਾਂ ਵੀਡੀਓ ਦੇ ਵਿੱਚ ਡਿਸਕਸ਼ਨ ਕਰਾਂਗੇ। ਉਸ ਤੋਂ ਪਹਿਲਾਂ ਰਾਜੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬਹੁਤ ਸਾਰੇ ਬੱਚਿਆਂ ਦੇ ਮੈਸੇਜ ਆ ਰਹੇ ਸੀਗੇ, ਠੀਕ ਹੈ ਜੀ, ਕਿ ਸਰ ਕਿ ਸਾਨੂੰ ਪਤਾ ਨਹੀਂ ਲੱਗਿਆ ਡੇਟ ਦਾ। ਤਾਂ ਕਰਕੇ ਰਾਜੇ ਮੈਂ ਉਹਨਾਂ ਬੱਚਿਆਂ ਨੂੰ ਨਜ਼ਰੀਏ ਨੂੰ ਰੱਖਦੇ ਹੋਏ, ਠੀਕ ਹੈ, ਛੱਬੀ ਅਗਸਤ ਤੋਂ ਲੈ ਕੇ ਦੋ ਸਤੰਬਰ ਤੱਕ, ਛੱਬੀ ਅਗਸਤ ਤੋਂ ਲੈ ਕੇ ਦੋ ਸਤੰਬਰ ਤੱਕ ਰਾਜੇ ਇਹ ਜਿਹੜੀ ਹੈ ਇਹ ਲਾਸਟ ਆਫਰ ਦੀ ਡੇਟ ਹੈਗੀ। ਇਸ ਤੋਂ ਬਾਅਦ ਆਫਰ ਇਨਕਰੀਜ਼ ਨਹੀਂ ਹੋਣਾ, ਕਿਉਂਕਿ ਕਮੈਂਟਾਂ ਦੇ ਵਿੱਚ ਘੱਟੋ ਘੱਟ ਚਾਲੀ ਤੋਂ ਪੰਜਾਹ ਅਲੱਗ-ਅਲੱਗ ਵੀਡੀਓ ਤੋਂ ਬੱਚਿਆਂ ਦੇ ਕਮੈਂਟ ਆਏ ਹੋਏ ਸੀਗੇ। ਠੀਕ ਹੈ ਜੀ, ਲਾਸਟ ਆਫਰ ਆ ਰਾਜੇ, ਜੇ ਕੋਈ ਜੁਆਇਨ ਕਰਨਾ ਚਾਹੁੰਦਾ ਕਰ ਸਕਦਾ। ਜੇ ਕਿਸੇ ਬੱਚੇ ਜੇਲ੍ਹ ਵਾਰਡ ਦੀ ਤਿਆਰੀ ਕਰਨੀ, ਤੁਸੀਂ ਆਹ ਬੈਚ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਵਾਲਾ ਬੈਚ ਲੈ ਸਕਦੇ ਹੋ। ਬਾਕੀ ਰਾਜੇ ਹਰੇਕ ਬੈਚ ਵਾਸਤੇ, ਕਲਰਕ ਵਾਸਤੇ, ਪਟਵਾਰੀ ਵਾਸਤੇ ਅਲੱਗ-ਅਲੱਗ ਬੈਚ ਵੀ ਹੈਗਾ। ਜੇਕਰ ਤੁਸੀਂ ਕੋਈ ਵੀ ਇੱਕ ਬੈਚ ਲੈਂਦੇ ਹੋ, ਉਹ 'ਚ ਵੀ ਤੁਹਾਡੀ ਤਿਆਰੀ ਹੋ ਜੂਗੀ। ਜਿਵੇਂ ਤੁਹਾਡੀ ਗਰੁੱਪ ਡੀ ਦੀ ਇੱਕ ਸੌ ਬਹੱਤਰ ਪੋਸਟਾਂ ਦੀ ਤਿਆਰੀ ਵੀ ਇਹਦੇ 'ਚ ਹੋ ਜੂਗੀ, ਜਿਹੜੀਆਂ ਉਹ ਤਿੰਨ ਸੌ ਪੋਸਟਾਂ ਜਿਹਦੇ ਮੈਂ ਗੱਲ ਕਰ ਰਿਹਾ ਹੁਣ, ਉਹਦੀ ਵੀ ਤਿਆਰੀ ਇਹਨਾਂ ਦੇ ਵਿੱਚ ਹੋ ਜੂਗੀ। ਪਝੱਤਰ ਪਰਸੈਂਟ ਆਫ ਚੱਲ ਰਿਹਾ। ਆਹ ਐਪ ਤੁਸੀਂ ਡਾਊਨਲੋਡ ਕਰਨੀ ਹੈ ਪਲੇ ਸਟੋਰ ਤੋਂ, ਦੀਪ ਭੁੱਲਰ ਐਜੂਕੇਸ਼ਨ। ਆਈਫੋਨ ਵਾਲਿਆਂ ਨੇ ਕਲਾਸ ਪਲੱਸ ਐਪ, ਉਹ ਆਰ ਜੀ ਕੋਡ ਆਫ ਲਗਾ ਨੰਬਰ, ਤੁਸੀਂ ਮੋਬਾਈਲ ਨੰਬਰ 'ਤੇ ਮੈਨੂੰ ਕਾਲ ਵੀ ਕਰ ਸਕਦੇ ਹੋ। ਐਪ ਤੇ ਜੇ ਕੋਈ ਪ੍ਰੋਬਲਮ ਨਹੀਂ, ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਤੁਹਾਨੂੰ ਲੈਕਚਰ ਮਿਲਣਗੇ ਸਾਰੇ ਸਾਰੇ ਪੀ ਡੀ ਐਫ ਹੋਣਗੇ ਇਹਦੇ ਵਿੱਚ, ਆਲ ਵੀਡੀਓ ਲੈਕਚਰ ਹੋਣਗੇ ਇੰਗਲਿਸ਼ ਤੇ ਮੈਥ ਤੁਹਾਨੂੰ ਟ੍ਰਿਕਸ ਦੇ ਨਾਲ ਕਰਵਾਇਆ ਜਾਊਗਾ। ਸਿਰਫ ਉਹੀ ਸਿਲੇਬਸ ਹੋਊਗਾ ਰਾਜੇ ਪੇਪਰ ਵਿੱਚ ਜਿਹੜਾ ਆਊਗਾ। ਠੀਕ ਹੈ ਜੀ, ਚਲੋ ਚੱਲਦੇ ਹਾਂ ਜਿਹੜੇ ਨੋਟੀਫਿਕੇਸ਼ਨ ਵੱਲ, ਤੇ ਜਲਦੀ ਜਲਦੀ ਜੁਆਇਨ ਕਰ ਸਕਦੇ ਹੋ ਰਾਜੇ। ਦੋ ਅਗਸਤ, ਦੋ ਸਤੰਬਰ ਤੋਂ ਬਾਅਦ ਤੁਹਾਨੂੰ ਕੋਈ ਇਹ 'ਤੇ ਆਫਰ ਨਹੀਂ ਮਿਲਣਾ, ਫਿਰ ਇਹਦੇ ਪਹਿਲਾਂ ਵਾਲੇ ਪ੍ਰਾਈਜ਼ ਹੀ ਰਹਿਣਗੇ। ਹੁਣ ਰਾਜੇ ਸਾਰੀਆਂ ਚੀਜ਼ਾਂ ਧਿਆਨ ਨਾਲ ਸੁਣ ਲਿਓ, ਬਾਅਦ ਵਿੱਚ ਬੱਚੇ ਕੀ ਕਹਿੰਦੇ ਹੁੰਦੇ ਆ, ਕਹਿੰਦੇ ਸਰ ਸਾਨੂੰ ਪਤਾ ਨਹੀਂ ਲੱਗਿਆ, ਠੀਕ ਹੈ ਜੀ, ਸਾਨੂੰ ਆਹ ਚੀਜ਼ ਕਿਵੇਂ ਆਊਗੀ। ਹੁਣ ਧਿਆਨ ਨਾਲ ਸੁਣ ਲਓ, ਜਮਾਂ ਬਰੀਕੀ ਦੇ ਵਿੱਚ ਪੰਜਾਬੀ ਦੇ ਵਿੱਚ ਦੱਸੂਗਾ ਸਾਰੀਆਂ ਚੀਜ਼ਾਂ। ਸਭ ਤੋਂ ਪਹਿਲਾਂ ਤਾਂ ਰਾਜੇ ਜਿਹੜੀਆਂ ਇਹ ਪੋਸਟ ਹੈਗੀਆਂ, ਇਹ ਕੱਢੀਆਂ Punjab and Haryana High Court at Chandigarh. ਹੁਣ ਬਹੁਤ ਬੱਚਿਆਂ ਦਾ ਪਹਿਲਾ ਪ੍ਰਸ਼ਨ ਇਹ ਹੋਊਗਾ ਕਿ ਜੀ ਸਾਨੂੰ ਜਿਹੜਾ ਇਹ ਨੌਕਰੀ ਮਿਲੂਗੀ, ਇਹ Punjab and Haryana High Court 'ਚ ਮਿਲੂਗੀ? ਨਹੀਂ ਰਾਜੇ, ਜਿੱਥੇ ਵੀ ਆਪਣੇ ਡਿਸਟ੍ਰਿਕਟ ਕੋਰਟ ਨੇ, ਜਿੱਥੇ ਵੀ ਮਤਲਬ ਆਪਣੇ ਪੰਜਾਬ ਦੇ ਵਿੱਚ ਡਿਸਟ੍ਰਿਕਟ ਕੋਰਟ ਨੇ, ਜਿੱਥੇ ਵੀ ਨੌਜਵਾਨਾਂ ਦੀ ਘਾਟ ਹੈਗੀ, ਕੁੜੀਆਂ ਦੀ ਘਾਟ ਹੈਗੀ, ਜਿੱਥੇ ਇਹ ਪੀਅਨ ਦੀਆਂ ਪੋਸਟਾਂ ਸੋਹਣੇ, ਪੀਅਨ ਦੀਆਂ ਪੋਸਟਾਂ ਦੇ ਵਿੱਚ ਤੁਹਾਡਾ ਚੌਂਕੀਦਾਰ ਦਾ ਕੰਮ ਵੀ ਆ ਜਾਂਦਾ ਅਤੇ ਸੇਵਾਦਾਰ ਦਾ ਕੰਮ ਵੀ ਆ ਜਾਂਦਾ ਗਾ। ਠੀਕ ਹੈ ਜੀ, ਇਹ ਦੋਨੇ ਕੰਮ ਤੁਹਾਡੇ ਇਹਦੇ ਵਿੱਚ ਆ ਜਾਂਦੇ ਆ ਪੀਅਨ ਦੀ ਪੋਸਟ ਦੇ ਵਿੱਚ। ਅਤੇ ਇਹਦੇ ਵਿੱਚ ਤਾਂ ਜਿਹੜੀ ਇਹਦੀ ਆਹ ਪਬਲਿਸ਼ ਹੋਈ ਹੈ ਕੱਲ੍ਹ ਨੂੰ, ਨੋਟੀਫਿਕੇਸ਼ਨ ਪਬਲਿਸ਼ ਹੋਇਆ ਕੱਲ੍ਹ ਇਹ। ਠੀਕ ਹੈ ਜੀ, ਅੱਜ ਜਿਹੜੇ ਇਹਦੇ ਫਾਰਮ ਔਨਲਾਈਨ ਚੱਲ ਚੁੱਕੇ ਆ, ਉਹ ਪੱਚੀ ਅੱਜ ਤੋਂ ਹੀ ਇਹਦੇ ਫਾਰਮ ਸਟਾਰਟ ਹੋ ਚੁੱਕੀ ਹੈ ਅਤੇ ਲਾਸਟ ਡੇਟ ਰਾਜੇ ਜਿਹੜੀ ਹੈਗੀ ਉਹ ਵੀਹ ਨੌ ਹੈਗੀ। ਇਹ ਡੇਟ ਤੋਂ ਪਹਿਲਾਂ ਹੀ ਘੱਟੋ ਘੱਟ ਦਸ ਦਿਨ ਪਹਿਲਾਂ ਤੁਸੀਂ ਫਾਰਮ ਭਰ ਦੇਣੇ ਆ, ਕਿਉਂਕਿ ਰਾਜੇ ਇਹਨਾਂ ਦਾ ਦੁਬਾਰੇ ਫਾਰਮ ਰੀਓਪਨ ਨਹੀਂ ਹੁੰਦੇ ਹੁੰਦੇ। ਠੀਕ ਹੈ ਜੀ। ਪੋਸਟਾਂ ਕਿੰਨੀਆਂ ਟੋਟਲ? ਪੋਸਟਾਂ ਤੁਸੀਂ ਦੇਖ ਸਕਦੇ ਹੋ, ਤਿੰਨ ਸੌ ਪੋਸਟਾਂ ਟੋਟਲ ਹੈਗੀਆਂ। ਯੋਗਤਾ ਇਹਦੇ ਵਿੱਚ ਕੀ ਹੈ? ਦੇਖੋ, ਆਹ ਸਾਰੀਆਂ ਪੋਸਟਾਂ ਹੈਗੀਆਂ। ਪੀਅਨ ਦੇ ਵਿੱਚ ਜਨਰਲ ਕੈਟਾਗਰੀ ਦੀਆਂ ਦੋ ਸੌ ਤਰਤਾਲੀ ਪੋਸਟਾਂ ਹੈਗੀਆਂ, S C, S T, B C ਦੀਆਂ ਤੀਹ ਪੋਸਟਾਂ ਹੈ, ਐਕਸ ਸਰਵਿਸਮੈਨ ਦੀਆਂ ਪੰਦਰਾਂ ਪੋਸਟਾਂ, ਬਾਕੀ ਰਾਜਾ ਜਿਹੜੇ ਪਰਸਨ ਆਫ ਡਿਸੇਬਿਲਿਟੀ ਹੁੰਦੇ ਆ, ਇਹਨਾਂ ਦੀਆਂ ਪੋਸਟਾਂ ਅਲੱਗ ਹੈ। ਸਾਰੀਆਂ ਟੋਟਲ ਪੋਸਟਾਂ ਇਹ ਤਿੰਨ ਸੌ ਦੇ ਕਰੀਬ ਆਉਂਦੀਆਂ ਹੈਗੀਆਂ। ਦੇਖੋ ਜੀ, ਡਿਪਾਰਟਮੈਂਟ ਕਹਿੰਦਾ ਜੀ ਬਾਕੀ ਅਸੀਂ ਮੌਕੇ 'ਤੇ ਪੋਸਟਾਂ ਘਟਾ ਵਧਾ ਵੀ ਸਕਦੇ ਹਾਂ, ਉਹ ਤੁਹਾਡਾ ਸਾਡਾ ਪਰਸਨਲ ਮਾਮਲਾ ਗਾ। ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਏਜ ਦੇਖੀਏ। ਏਜ ਰਾਜੇ ਇਹਦੇ ਵਿੱਚ ਜਨਰਲ ਕੈਟਾਗਰੀ ਜਿਹੜੀ ਏਜ ਆ ਉਹ ਅਠਾਰਾਂ ਤੋਂ ਪੈਂਤੀ ਸਾਲ ਹੈਗੀ। ਠੀਕ ਹੈ ਜੀ, ਅਠਾਰਾਂ ਤੋਂ ਪੈਂਤੀ ਸਾਲ ਇਹਦੇ ਵਿੱਚ ਏਜ ਮੰਗੀ ਗਈ ਹੈ। ਠੀਕ ਹੈ ਜੀ। ਜਿਹੜੇ ਬੱਚੇ ਡਿਜ਼ੇਬਿਲਿਟੀ ਵਾਲੇ ਆ, ਉਹਨਾਂ ਨੂੰ ਦਸ ਸਾਲ ਦੀ ਉਹ ਹੈਗੀ। ਠੀਕ ਹੈ ਜੀ। ਅਤੇ ਜਿਹੜੇ ਐਕਸ ਸਰਵਿਸਮੈਨ ਉਹਨਾਂ ਨੂੰ ਤਿੰਨ ਸਾਲ ਦਾ। ਠੀਕ ਹੈ ਜੀ। ਕੁਆਲੀਫਿਕੇਸ਼ਨ ਕੀ ਹੈ ਰਾਜੇ? ਕੁਆਲੀਫਿਕੇਸ਼ਨ ਇਹਦੇ ਵਿੱਚ ਘੱਟ ਤੋਂ ਘੱਟ ਅੱਠਵੀਂ ਵਾਲਾ ਬੱਚਾ ਅਤੇ ਵੱਧ ਤੋਂ ਵੱਧ ਪਲੱਸ ਟੂ ਵਾਲਾ ਬੱਚਾ ਇਹਦੇ ਵਿੱਚ ਅਪਲਾਈ ਕਰ ਸਕਦਾ। ਜਿਹੜੇ ਬੱਚਿਆਂ ਨੇ ਅੱਠਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਪੜ੍ਹਾਈ ਕੀਤੀ ਹੋਈ ਆ, ਉਹੀ ਬੱਚੇ ਅਪਲਾਈ ਕਰਦੇ ਹੋ ਇਹਦੇ ਵਿੱਚ। ਜੇ ਤੁਸੀਂ ਵੱਧ ਵੀ ਪੜ੍ਹੇ ਹੋਏ ਤਾਂ ਰਾਜੇ ਬੀ ਏ, ਐਮ ਏ, ਤੁਹਾਨੂੰ ਕੁਛ ਵੀ ਸ਼ੋਅ ਕਰਨ ਦੀ ਲੋੜ ਨਹੀਂ ਹੈਗੀ। ਜਿਹੜੀ ਕੁਆਲੀਫਿਕੇਸ਼ਨ ਮੰਗੀ ਹੈ ਸਿਰਫ ਉਹੀ ਲਾਇਓ। ਠੀਕ ਹੈ ਜੀ। ਇਸ ਤੋਂ ਬਾਅਦ ਹੋਊਗਾ ਕੀ ਸੋਹਣੇ ਉਹਦੇ ਵਿੱਚ? ਇਹਦੇ ਵਿੱਚ ਤੁਹਾਡਾ ਹੋਊਗਾ ਲਿਖਤੀ ਪੇਪਰ। ਆਹ ਤੁਹਾਡੀ ਫੀਸ ਹੈ, ਜਨਰਲ ਕੈਟਾਗਰੀ ਆ, ਦੂਜੀਆਂ ਦੀ ਸਾਰਿਆਂ ਦੀ ਸੱਤ ਸੌ ਰੁਪਈਆ, S C, S T, B C ਇਹਨਾਂ ਬੱਚਿਆਂ ਦੀ ਛੇ ਸੌ ਰੁਪਈਆ ਫੀਸ ਹੈ, ਐਕਸ ਸਰਵਿਸਮੈਨ ਦੀ ਵੀ ਛੇ ਸੌ, ਪਰਸਨ ਡਿਸੇਬਿਲਿਟੀ ਦੀ ਵੀ ਛੇ ਸੌ ਹੈਗੀ। ਅਤੇ ਹੁਣ ਇਹ 'ਚ ਹੋਊਗਾ ਕੀ ਕੀ? ਠੀਕ ਹੈ ਜੀ। ਰਿਜ਼ਰਵੇਸ਼ਨ ਤੁਸੀਂ ਦੇਖ ਸਕਦੇ ਹੋ। ਠੀਕ ਹੈ, ਤੁਹਾਨੂੰ ਮੈਂ ਮੇਨ ਮੇਨ ਚੀਜ਼ਾਂ ਦਿਖਾਊਂਗਾ। ਰੈਗੂਲਰ ਪੋਸਟ ਹੈ ਇਹ, ਇਹ ਗੱਲ ਯਾਦ ਰੱਖਣੀ ਹੈ। ਮੋਡ ਆਫ ਸਿਲੈਕਸ਼ਨ, ਹੁਣ ਹੁਣ ਆਪਾਂ ਨੂੰ ਰੱਖਣਗੇ ਕਿਵੇਂ ਇਹ, ਉਹ ਦੇਖੋ। ਕਹਿੰਦੇ ਜੀ ਜਿਹੜੇ candidate we, all the candidate applying for the post of the peon shall be firstly appear in the written paper ਸੌ ਨੰਬਰ। ਕਹਿੰਦੇ ਜੇਕਰ ਤੁਸੀਂ ਇਹ ਪੇਪਰ ਪਾਸ ਕਰਨਾ ਤਾਂ ਘੱਟੋ ਘੱਟ ਸੌ ਨੰਬਰ ਦਾ ਤੁਹਾਡਾ ਪੇਪਰ ਹੋਊਗਾ, ਜਿਹਦੇ ਵਿੱਚੋਂ ਰਾਜੇ ਪੰਜਾਹ ਨੰਬਰ ਦਾ ਤੁਹਾਨੂੰ ਕੁਐਸਚਨ ਆਉਣਗੇ, ਜਿਹਦੇ ਵਿੱਚੋਂ ਹਰੇਕ ਪ੍ਰਸ਼ਨ ਦੋ ਨੰਬਰ ਦਾ ਹੋਊਗਾ। ਕਹਿਣ ਦਾ ਮਤਲਬ ਤੁਹਾਡਾ ਸੌ ਨੰਬਰ ਦਾ ਪੇਪਰ ਹੋਊ, ਪ੍ਰਸ਼ਨ ਤੁਹਾਨੂੰ ਪੰਜਾਹ ਹੀ ਆਉਣਗੇ, ਹਰੇਕ ਪ੍ਰਸ਼ਨ ਦੋ ਨੰਬਰ ਦਾ ਹੋਊਗਾ। ਇਹਦੇ ਵਿੱਚ ਤੁਹਾਡੇ ਤੋਂ ਸਿਰਫ general knowledge, general awareness, current affair, math, ਬਸ ਸਿਰਫ ਚਾਰ ਸਬਜੈਕਟ ਆਉਣਗੇ। ਨਾ ਤੁਹਾਨੂੰ ਕੰਪਿਊਟਰ ਆਉਣਾ ਇਹਦੇ ਵਿੱਚ, ਨਾ ਤੁਹਾਨੂੰ ਪੰਜਾਬੀ ਆਉਣੀ ਹੈ, ਨਾ ਤੁਹਾਨੂੰ ਇੰਗਲਿਸ਼ ਆਉਣੀ ਹੈ, ਨਾ ਤੁਹਾਨੂੰ ਰੀਜ਼ਨਿੰਗ ਆਉਣੀ ਹੈ। ਮੈਥ ਵੀ ਸਿਰਫ ਤੁਹਾਨੂੰ ਸਿੰਪਲ ਜੋੜ ਘਟਾਓ ਵਾਲੇ ਸਵਾਲ ਹੋਣਗੇ, ਸਿੰਪਲ ਜੋੜ ਘਟਾਓ ਵਾਲੇ, ਬਿਲਕੁਲ ਸੌਖਾ ਸਵਾਲ ਹੋਊਗਾ। ਜਿਹੜੇ ਬੱਚੇ ਰਾਜੇ ਇਹਦੀ ਤਿਆਰੀ ਕਰਨਾ ਚਾਹੁੰਦੇ ਹੋ, ਉਹ ਤੁਸੀਂ ਆਪਣਾ ਪੰਜਾਬ ਦਾ ਗਰੁੱਪ ਡੀ ਦਾ ਲਈ ਲਈ ਚੜ੍ਹਦੀ ਕਲਾ ਬੈਚ ਲੈ ਸਕਦੇ ਹੋ, ਚੜ੍ਹਦੀ ਕਲਾ ਬੈਚ ਲੈ ਸਕਦੇ ਹੋ ਗਰੁੱਪ ਡੀ ਦਾ ਆਪਣਾ। ਠੀਕ ਹੈ ਜੀ। ਉਹਦੇ ਵਿੱਚ ਤੁਹਾਡਾ ਸਾਰਾ ਕਵਰ ਹੋ ਜਾਊਗਾ। ਜਿਹੜੇ ਬੱਚਿਆਂ ਨੇ ਸਿਰਫ ਇਹੀ ਪੋਸਟ ਭਰਨੀ ਹੈ, ਉਹਨਾਂ ਨੇ ਪੰਜਾਬ ਜੀ ਕੇ ਅਤੇ ਇੰਡੀਆ ਜੀ ਕੇ ਅਤੇ ਕਰੰਟ ਅਫੇਅਰ ਅਤੇ ਮੈਥ ਦੇ ਤਿੰਨ ਕੁ ਲੈਕਚਰ, ਉਹ ਮੈਂ ਤੁਹਾਨੂੰ ਦੱਸੂਗਾ, ਉਹੀ ਲਾਉਣੇ, ਹੋਰ ਐਕਸਟਰਾ ਕੁਛ ਨਹੀਂ ਪੜ੍ਹਨਾ।
ਠੀਕ ਹੈ ਜੀ। ਪੇਪਰ ਤੁਹਾਡਾ ਤਿੰਨ ਭਾਸ਼ਾ ਦੇ ਵਿੱਚ ਹੋਊਗਾ, ਇੰਗਲਿਸ਼, ਹਿੰਦੀ ਅਤੇ ਪੰਜਾਬੀ ਦੇ ਵਿੱਚ। ਨੱਬੇ ਮਿੰਟ ਦਾ ਤੁਹਾਨੂੰ ਸਮਾਂ ਮਿਲੂਗਾ, ਠੀਕ ਹੈ ਜੀ। ਜਿਹੜੇ ਜਨਰਲ ਕੈਟਾਗਰੀ ਵਾਲੇ ਬੱਚੇ, ਘੱਟੋ ਘੱਟ ਉਹਨੇ ਪੱਚੀ ਨੰਬਰ ਲਿਜਾਣੇ ਜ਼ਰੂਰੀ ਹੈ, ਫਿਰ ਉਹਨਾਂ ਦਾ ਪੇਪਰ ਚੈੱਕ ਹੋਊਗਾ। ਅਤੇ ਜਿਹੜੇ ਦੂਜੇ ਕੈਟਾਗਰੀ ਵਾਲੇ ਰਾਜੇ, ਉਹਨਾਂ ਦੇ ਪੰਤਾਲੀ ਪਰਸੈਂਟ ਨੰਬਰ ਲਿਜਾਣੇ ਜ਼ਰੂਰੀ ਹੈ, ਠੀਕ ਹੈ ਜੀ। ਕਹਿੰਦੇ ਜਦੋਂ ਤੁਸੀਂ ਇਹ ਪੇਪਰ ਪਾਸ ਕਰ ਲਿਆ ਤਾਂ ਦਸ ਗੁਣਾ ਕੈਂਡੀਡੇਟਾਂ ਨੂੰ ਬੁਲਾਇਆ ਜਾਊਗਾ, ਠੀਕ ਹੈ ਜੀ। ਕਾਹਦੇ ਵਾਸਤੇ ਬੁਲਾਇਆ ਜਾਊਗਾ ਤੁਹਾਨੂੰ? ਫਿਜ਼ੀਕਲ ਟਰਾਇਲ ਵਾਸਤੇ। ਫਿਜ਼ੀਕਲ ਟਰਾਇਲ ਵੀ ਹੋਣਾ ਦਸ ਗੁਣਾ, ਮਤਲਬ ਤਿੰਨ ਹਜ਼ਾਰ ਕੈਂਡੀਡੇਟ ਨੂੰ ਫਿਜ਼ੀਕਲ ਟਰਾਇਲ ਵਾਸਤੇ ਬੁਲਾਇਆ ਜਾਊਗਾ, ਜਿਹਦੇ ਵਿੱਚ ਤੁਹਾਡਾ ਕੀ ਹੋਊਗਾ? ਅੱਠ ਸੌ ਮੀਟਰ ਦੀ ਛਾਲ ਹੋਊ, ਅੱਠ ਸੌ ਮੀਟਰ ਦੀ ਰੇਸ ਹੋਊਗੀ, ਲੌਂਗ ਜੰਪ ਹੋਊਗਾ, ਹਾਈ ਜੰਪ ਹੋਊਗਾ। ਆਹ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਜੇ ਆਪਾਂ ਰੇਸ ਦੀ ਗੱਲ ਕਰੀਏ, ਜਿਹੜੇ ਮੇਲ ਕੈਂਡੀਡੇਟ ਹੈਗੇ ਉਹਨਾਂ ਨੇ ਅੱਠ ਸੌ ਮੀਟਰ ਰੇਸ ਪੂਰੀ ਕਰਨੀ, ਜਿਹਨੇ ਅਠਾਰਾਂ ਸੌ ਤੀਹ ਤੱਕ ਏਜ ਹੈਗੀ ਦੋ ਸੌ ਸੱਤਰ ਸੈਕਿੰਡ ਦੇ ਵਿੱਚ, ਜਿਹਦੀ ਤੀਹ ਤੋਂ ਪੈਂਤੀ ਤੱਕ ਤਿੰਨ ਸੌ ਦਸ ਸੈਕਿੰਡ ਦੇ ਵਿੱਚ, ਜਿਹਦੀ ਪੈਂਤੀ ਤੋਂ ਚਾਲੀ ਉਹ ਤਿੰਨ ਸੌ ਪੰਜਾਹ ਸੈਕਿੰਡ ਦੇ ਵਿੱਚ। ਆ ਤੁਸੀਂ ਸਾਰਾ ਦੇਖ ਸਕਦੇ ਹੋ। ਥੱਲੇ ਫੀਮੇਲ ਦੇ ਆ ਗਏ, ਫੀਮੇਲ ਵੀ ਕੁੜੀਆਂ ਵਿੱਚ ਪੋਸਟਾਂ ਭਰ ਸਕਦੀਆਂ, ਠੀਕ ਹੈ ਜੀ। ਆਹ ਪੋਸਟਾਂ 'ਤੇ ਤੁਸੀਂ ਅਪਲਾਈ ਕਰ ਸਕਦੇ ਹੋ। ਇਸ ਤੋਂ ਬਾਅਦ ਲੌਂਗ ਜੰਪ ਦੀ ਗੱਲ ਕਰੀਏ ਤਾਂ ਜੀ, ਲੌਂਗ ਜੰਪ ਉਹੀ ਹੈ ਪੰਜਾਬ ਪੁਲਿਸ ਦੇ ਵਿੱਚ ਜਿਵੇਂ ਦੋ ਪੁਆਇੰਟ ਪਝੱਤਰ। ਜੇ ਕਿਸੇ ਬੱਚੇ ਦੀ ਉਮਰ ਤੀਹ ਤੋਂ ਪੈਂਤੀ ਹੈ, ਉਹਨਾਂ ਨੂੰ ਦੋ ਅਠਾਈ, ਦੋ ਅੱਸੀ, ਫਿਰ ਦੋ ਪੈਂਹਠ, ਇਸ ਤਰ੍ਹਾਂ ਤੁਸੀਂ ਛਾਲ ਮਾਰ ਸਕਦੇ ਹੋ। ਮੇਲ ਅਤੇ ਫੀਮੇਲ ਵਾਸਤੇ ਇਹ ਕ੍ਰਾਈਟੀਰੀਆ ਥੋੜ੍ਹਾ ਜਿਹਾ ਅਲੱਗ-ਅਲੱਗ ਹੈਗਾ ਗਾ। ਹਾਈ ਜੰਪ ਰਾਜੇ ਤੁਹਾਡੇ ਇੱਕ ਪੁਆਇੰਟ ਚੌਦਾਂ, ਜਿਹੜੇ ਬੱਚੇ ਤੀਹ ਤੋਂ ਪੈਂਤੀ ਉਹਨਾਂ ਦੇ ਇੱਕ ਪੁਆਇੰਟ ਦਸ, ਠੀਕ ਹੈ ਜੀ। ਇਹਦੇ ਵਿੱਚ ਜੇ ਤੁਸੀਂ ਪਾਸ ਹੋਵੋਗੇ ਫਿਰ ਹੀ ਤੁਹਾਡੀ ਬਿਲਕੁਲ ਸਹੀ ਮੰਨੀ ਜਾਊਗੀ। ਐਡਮਿਟ ਕਾਰਡ ਜਿਹੜੀ ਵੈਬਸਾਈਟ 'ਤੇ ਅਪਲੋਡ ਹੋਊਗਾ, ਬਿਲਕੁਲ ਔਨਲਾਈਨ ਭਰਤੀ ਹੈ, ਕੋਈ ਭਰਤੀ ਹੈ ਕੈਂਸਲ ਨਹੀਂ ਹੋਣੀ, ਠੀਕ ਹੈ ਜੀ। ਅਤੇ ਕਹਿੰਦੇ ਜੇਕਰ ਤੁਸੀਂ ਪੇਪਰ ਦੀ ਡੇਟ ਪਤਾ ਕਰਨੀ ਤਾਂ ਤੁਹਾਨੂੰ ਰੈਗੂਲਰ ਚੈੱਕ ਇਹ 'ਤੇ ਆਉਣਾ ਪਊਗਾ ਵੈਬਸਾਈਟ 'ਤੇ, ਉਹ ਤੁਹਾਨੂੰ ਮੈਂ ਹੀ ਦੱਸ ਦੂੰਗਾ ਰਾਜੇ, ਤੁਸੀਂ ਭਾਵੇਂ ਨਾ ਵੀ ਆਓ, ਠੀਕ ਹੈ ਜੀ। ਅਤੇ ਮਤਲਬ ਕੋਈ ਤੁਹਾਨੂੰ ਟੀ ਆਰ ਡੀ ਨਹੀਂ ਮਿਲਣਾ, ਤੁਸੀਂ ਆਪਦੇ ਖਰਚੇ 'ਤੇ ਜਾਣਾ ਉੱਥੇ ਪੇਪਰ ਦੇਣ। ਔਨਲਾਈਨ ਫਾਰਮ ਭਰਨੇ ਤੁਸੀਂ, ਠੀਕ ਹੈ ਜੀ। ਪੇਪਰ ਜਿਹੜਾ ਹੋਊਗਾ ਤੁਹਾਡੇ 'ਚ ਕੋਈ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਇਹ ਵੀ ਗੱਲ ਯਾਦ ਰੱਖਿਓ, ਠੀਕ ਹੈ। ਔਨਲਾਈਨ ਫਾਰਮ ਭਰਨਾ ਤੁਸੀਂ ਸਾਰਾ ਆਪਦਾ, ਆਹ ਤੁਹਾਡੇ ਤੋਂ ਦਫ਼ਤਰ ਵਾਲੇ ਭਰਾਉਣਗੇ ਬਾਅਦ ਵਿੱਚ, ਠੀਕ ਹੈ। ਤੁਸੀਂ ਨਹੀਂ ਭਰਨਾ ਹੈਗਾ, ਤੁਸੀਂ ਸਿਰਫ ਇਕੱਲਾ ਔਨਲਾਈਨ ਫਾਰਮ ਭਰਨਾ ਹੈਗਾ, ਠੀਕ ਹੈ ਜੀ। ਅਤੇ ਕਿਵੇਂ ਲੱਗੀ ਵੀਡੀਓ ਰਾਜੇ? ਸਾਰਾ ਵਧੀਆ ਲੱਗ ਗਿਆ ਤੁਹਾਨੂੰ ਪਤਾ? ਨੈਗੇਟਿਵ ਮਾਰਕਿੰਗ ਹੈ ਨਹੀਂ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਹਰ ਤਰ੍ਹਾਂ ਨਵੀਂ ਤੇ ਸਹੀ ਅਪਡੇਟ ਲੈਣ ਵਾਸਤੇ। ਜਿਹੜੇ ਬੱਚੇ ਨੇ ਗਰੁੱਪ ਡੀ ਦੀ ਤਿਆਰੀ ਕਰਨੀ ਹੈ ਰਾਜੇ, ਠੀਕ ਹੈ ਜੀ, ਉਹ ਬੱਚੇ ਚੜ੍ਹਦੀ ਕਲਾ ਬੈਚ ਪਰਚੇਜ ਕਰ ਸਕਦੇ। ਜਿਨ੍ਹਾਂ ਨੇ ਆਲਰੇਡੀ ਕੀਤਾ ਹੋਇਆ, ਉਹਨਾਂ ਦੇ ਇਹਦੇ ਵਿੱਚ ਹੀ ਕਵਰ ਹੋ ਜਾਊਗਾ ਤਿੰਨ ਸੌ ਪੋਸਟਾਂ ਵਾਲਾ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ।